ਜਦੋਂ ਗਰਜ ਅਤੇ ਲੋੜ ਨਾਲ ਬਣੇ ਹੋਏ ਰਿਸ਼ਤੇ ਆਪਣੇ ਆਪ ਨੂੰ ਪਿੱਛੇ ਕਰਨ ਲੱਗਦੇ ਹੈ, ਜਦੋਂ ਉਹਨਾਂ ਨੂੰ ਲੱਗਦਾ ਕਿ ਹੁਣ ਇਸ ਵਿਅਕਤੀ ਤੋਂ ਸਾਨੂੰ ਬਹੁਤਾ ਕੰਮ ਨਹੀਂ ਰਿਹਾ, ਤਾਂ ਇਸ ਕਿਸਮ ਦੀ ਸਥਿਤੀ ਦੇ ਵਿੱਚ ਹਾਲਾਤ ਇਹ ਬਣ ਜਾਂਦੇ ਹੈ ਕਿ ਉਹ ਵਿਅਕਤੀ ਕਿਤੇ ਨਾ ਕਿਤੇ ਨਿਰਾਸ਼ਾ ਜਾਂ ਗਮ ਦੀ ਜਿਹੜੀ ਢੇਰੀ ਹੈ ਉਹਦੇ ਅੰਦਰ ਢਹਿ ਜਾਂਦਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਸਾਡੇ ਜੀਵਨ ਦੇ ਅਹਿਮ ਮੁੱਦੇ ਬਾਰੇ ਗੱਲ ਕਰਾਂਗੇ। ਬਹੁਤ ਵਾਰੀ ਅਸੀਂ ਆਪਣੇ ਜੋ ਪੱਕੀ ਉਮਰ ਦੇ ਵਿਅਕਤੀ ਆ, ਪੰਤਾਲੀ ਪੰਜਾਹ ਨੂੰ ਪਾਰ ਕਰ ਜਾਂਦੇ ਆ, ਉਹਨਾਂ ਨੂੰ ਦੇਖਦੇ ਹਾਂ ਕਿ ਜੀਵਨ ਵਿੱਚ ਸਭ ਕੁਝ ਹੁੰਦੇ, ਉਹਨਾਂ ਕੋਲੇ ਘਰ, ਕਾਰ, ਨੌਕਰੀ, ਲੋੜ ਮੂਜਬ ਧਨ ਦੌਲਤ ਸਾਰਾ ਕੁਝ ਉਹ ਪ੍ਰਾਪਤ ਕਰ ਲੈਂਦੇ ਹੈ। ਫਿਰ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਲੱਗਦਾ ਕਿ ਉਹਨਾਂ ਦੇ ਜੀਵਨ ਵਿੱਚ ਉਦਾਸੀ ਹੈ, ਉਦਾਸੀਨਤਾ ਹੈ, ਚਿੰਤਾ ਹੈ, ਭਾਵਹੀਨਤਾ, ਗਮਗੀਨਤਾ, ਵਿਰਾਗ ਹੈ, ਸੋਗ ਹੈ। ਇਸ ਗੱਲ ਨੂੰ ਮੋਟੇ ਤੌਰ ਤੇ ਸ਼ਹਿਰੀ ਲੋਕ ਹੈ ਜਿਹੜੇ ਉਹ ਡਿੱਪਰੈਸ਼ਨ ਦੇ ਅੰਡਰ ਰੱਖ ਲੈਂਦੇ ਹੈ ਕਿ ਇਹ ਵਿਅਕਤੀ ਡਿੱਪਰੈਸ਼ਨ ਦੇ ਹਾਲਾਤ ਦੇ ਵਿੱਚ ਚਲਿਆ ਗਿਆ। ਇਹ ਕਿਉਂ ਹੁੰਦਾ ਹੈ? ਇਹਦੇ ਕਾਰਨ ਕੀ ਹੈ? ਕੀ ਸਾਰੇ ਲੋਕਾਂ ਨੂੰ ਹੁੰਦਾ ਹੈ? ਇਹ ਸ਼ਹਿਰੀ ਮੱਧ ਸ਼੍ਰੇਣੀ ਦੀ ਬਿਮਾਰੀ ਕਿਉਂ ਹੈ? ਜਾਂ ਰੱਜੇ ਪੁੱਜੇ ਲੋਕ ਜਿਨ੍ਹਾਂ ਦੀਆਂ ਸਾਰੀਆਂ ਆਮ ਜ਼ਰੂਰਤਾਂ ਪੂਰੀਆਂ ਹੁੰਦੀਆਂ, ਉਹਨਾਂ ਨੂੰ ਹੀ ਇਹ ਅਲਾਮਤ ਕਿਉਂ ਚੁੰਬੜਦੀ ਹੈ? ਇਸ ਅਲਾਮਤ ਤੋਂ ਨਾ ਸਿਰਫ ਅਨਪੜ੍ਹ, ਪੜ੍ਹੇ ਲਿਖੇ, ਵਪਾਰੀ, ਨੌਕਰੀ ਵਾਲੇ, ਚਿੰਤਨ ਕਰਨ ਵਾਲੇ ਬਹੁਤ ਸਾਰੇ ਵਿਅਕਤੀ ਇਹਦਾ ਸ਼ਿਕਾਰ ਆਮ ਤੌਰ ਤੇ ਹੋਏ ਸਾਡੇ ਆਲੇ ਦੁਆਲੇ ਦੇ ਸਮਾਜ ਦੇ ਵਿੱਚ ਅਸੀਂ ਦੇਖਦੇ ਹਾਂ। ਇੱਕ ਉਮਰ ਦਾ ਅਜਿਹਾ ਪੜਾਅ ਆਉਂਦਾ ਹੈ ਜਿੱਥੇ ਜਾ ਕੇ ਵਿਅਕਤੀਆਂ ਨੂੰ ਲੱਗਦਾ ਹੈ ਕਿ ਸ਼ਾਇਦ ਉਹਦੇ ਵਿੱਚ ਬਹੁਤ ਸਾਰੀਆਂ ਸੰਭਾਵਨਾ ਸਨ, ਉਹ ਸੰਭਾਵਨਾ ਦੇ ਅਨੁਸਾਰ ਉਹ ਆਪਣੇ ਜੀਵਨ ਦੇ ਵਿੱਚ ਉਹਨਾਂ ਨੂੰ ਹਾਸਲ ਕਰਨ ਦੇ ਵਿੱਚ ਅਸਮਰੱਥ ਰਿਹਾ। ਕਈ ਵਾਰ ਉਹ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਲੈ ਕੇ ਆਪਣੇ ਸਾਥੀਆਂ ਨਾਲ, ਆਪਣੇ ਪਹਿਲਾਂ ਮਨ ਦੇ ਵਿੱਚ ਪਈਆਂ ਹੋਈਆਂ ਚੀਜ਼ਾਂ ਨੂੰ ਲੈ ਕੇ ਉਹਨਾਂ ਦੀ ਪ੍ਰਾਪਤੀ ਨੂੰ ਦੇਖਣ ਲੱਗ ਜਾਂਦਾ ਹੈ। ਜਦੋਂ ਉਹਨੂੰ ਲੱਗਦਾ ਹੈ ਕਿ ਉਹ ਸਾਰੀਆਂ ਚੀਜ਼ਾਂ ਸ਼ਾਇਦ ਉਹ ਹੁਣ ਉਮਰ ਦੇ ਇਸ ਪੜਾਅ ਤੇ ਪ੍ਰਾਪਤ ਨਹੀਂ ਕਰ ਸਕਦਾ, ਤਾਂ ਉਸ ਦੇ ਅੰਦਰ ਕਿਤੇ ਨਾ ਕਿਤੇ ਭਾਵਹੀਨਤਾ ਆਉਣ ਲੱਗ ਜਾਂਦੀ ਹੈ। ਜੇ ਉਹ ਦੋਸਤਾਂ ਦੇ ਵਿੱਚ ਰਹਿੰਦਾ ਹੈ, ਜੀਵਨ ਦੇ ਨਾਲ ਜੁੜਿਆ ਹੋਇਆ ਹੈ, ਜੀਵਨ ਦੀਆਂ ਚੰਗਿਆਈਆਂ ਦੇ ਨਾਲ ਜੁੜਿਆ ਹੋਇਆ ਹੈ, ਜੀਵਨ ਨੂੰ ਉਸਾਰੂ ਪੱਖੋਂ ਦੇਖਦਾ ਹੈ, ਤਾਂ ਕਈ ਵਾਰ ਉਹ ਇਹਨਾਂ ਤੋਂ ਛੁਟਕਾਰਾ ਪਾ ਲੈਂਦਾ ਹੈ। ਪਰ ਕਈ ਵਾਰ ਇੰਨੀਆਂ ਡੂੰਘੀਆਂ ਮਨ ਦੇ ਵਿੱਚ ਇਸ ਕਿਸਮ ਦੀਆਂ ਚੀਜ਼ਾਂ ਉਤਰ ਜਾਂਦੀਆਂ ਜਿਨ੍ਹਾਂ ਤੋਂ ਸਹਿਜ ਰੂਪ ਦੇ ਵਿੱਚ ਛੁਟਕਾਰਾ ਪਾਉਣਾ ਸੰਭਵ ਹੀ ਨਹੀਂ ਲੱਗਦਾ। ਉਹਨੂੰ ਲੱਗਦਾ ਕਿ ਸ਼ਾਇਦ ਉਹ ਹੁਣ ਅੱਗੇ ਕੁਝ ਨਹੀਂ ਕਰ ਸਕਦਾ। ਜਦੋਂ ਉਹ ਆਪਣੇ ਚਿੱਟੇ ਹੋ ਰਹੇ ਵਾਲਾਂ ਵੱਲ ਨਿਗਾਹ ਮਾਰਦਾ ਹੈ, ਕੁਝ ਚਿਰ ਠੁੰਮਣਾ ਦੇਣ ਲਈ ਉਹਨਾਂ ਨੂੰ ਰੰਗਦਾਰ ਬਣਾ ਕੇ ਆਪਣੇ ਪੁਰਾਣੇ ਦਿਨਾਂ ਨੂੰ ਯਾਦ ਕਰਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਜਦੋਂ ਉਹ ਵੀ ਅਸਰ ਨਹੀਂ ਕਰਦੇ ਤਾਂ ਉਸ ਨੂੰ ਲੱਗਦਾ ਕਿ ਸ਼ਾਇਦ ਜੀਵਨ ਦਾ ਇਹ ਪੜਾਅ ਉਹਦੇ ਹੱਥ ਵਿੱਚੋਂ ਲੰਘ ਗਿਆ ਤੇ ਹੁਣ ਉਹ ਜੀਵਨ ਦੇ ਅਗਲੇ ਪੜਾਅ ਦੇ ਵਿੱਚ ਕੁਝ ਨਹੀਂ ਕਰ ਸਕਦਾ।
ਇਸ ਕਿਸਮ ਦੀ ਸਥਿਤੀ ਦੇ ਵਿੱਚ ਬਹੁਤੇ ਮਨੁੱਖਾਂ ਦੇ ਅੰਦਰ ਉਦਾਸੀਨਤਾ ਆ ਜਾਂਦੀ ਹੈ। ਇਹ ਉਦਾਸੀਨਤਾ ਦਾ ਭਾਵ ਨਾ ਸਿਰਫ ਨਿਰਾਸ਼ਾ ਵੱਲ ਜਾਂਦਾ ਹੈ, ਬਲਕਿ ਉਸ ਵਿਅਕਤੀ ਨੂੰ ਕਈ ਵਾਰ ਇਕੱਲੇਪਣ ਦਾ ਸ਼ਿਕਾਰ ਵੀ ਕਰ ਦਿੰਦਾ ਹੈ। ਬਹੁਤੇ ਲੋਕਾਂ ਨਾਲ ਮਿਲਣੋਂ ਹਟ ਜਾਂਦਾ ਹੈ। ਬਹੁਤੀਆਂ ਰਿਸ਼ਤੇਦਾਰੀਆਂ ਜਾਂ ਬਹੁਤੇ ਲੋਕ ਜੋ ਉਹਦੇ ਨਾਲ ਸੰਬੰਧ ਬਣਾ ਕੇ ਰੱਖਦੇ ਹੈ, ਉਹ ਗਰਜ ਜਾਂ ਲੋੜ ਨਾਲ ਜੁੜੀਆਂ ਹੁੰਦੀਆਂ। ਜਦੋਂ ਗਰਜ ਅਤੇ ਲੋੜ ਨਾਲ ਬਣੇ ਹੋਏ ਰਿਸ਼ਤੇ ਆਪਣੇ ਆਪ ਨੂੰ ਪਿੱਛੇ ਕਰਨ ਲੱਗਦੇ ਹੈ, ਜਦੋਂ ਉਹਨਾਂ ਨੂੰ ਲੱਗਦਾ ਕਿ ਹੁਣ ਇਸ ਵਿਅਕਤੀ ਤੋਂ ਸਾਨੂੰ ਬਹੁਤਾ ਕੰਮ ਨਹੀਂ ਰਿਹਾ, ਤਾਂ ਇਸ ਕਿਸਮ ਦੀ ਸਥਿਤੀ ਦੇ ਵਿੱਚ ਹਾਲਾਤ ਇਹ ਬਣ ਜਾਂਦੇ ਹੈ ਕਿ ਉਹ ਵਿਅਕਤੀ ਕਿਤੇ ਨਾ ਕਿਤੇ ਨਿਰਾਸ਼ਾ ਜਾਂ ਗਮ ਦੀ ਜਿਹੜੀ ਢੇਰੀ ਹੈ ਉਹਦੇ ਅੰਦਰ ਢਹਿ ਜਾਂਦਾ ਹੈ। ਇਹੋ ਜਿਹੀ ਸਥਿਤੀ ਦੇ ਵਿੱਚ ਵਿਅਕਤੀ ਕੀ ਕਰੇ? ਇਸ ਕਿਸਮ ਦੀ ਸਥਿਤੀ ਦੇ ਵਿੱਚੋਂ ਵਿਅਕਤੀ ਕਿਵੇਂ ਨਿਕਲੇ? ਤਾਂ ਇਸ ਦੇ ਕੁਝ ਬੜੇ ਸਹਿਜ ਇਲਾਜ ਹੈ। ਇੱਕ ਤਾਂ ਦੋਸਤੋ ਇਹ ਹੈ ਕਿ ਤੁਸੀਂ ਆਪਣਾ ਬਾਕੀ ਸਾਰੀ ਦੁਨੀਆ ਨਾਲ ਮੁਕਾਬਲਾ ਕਰਨਾ ਛੱਡ ਦਿਓ, ਕਿਉਂਕਿ ਜਦੋਂ ਤੁਸੀਂ ਇੱਕ ਸਟੇਜ 'ਤੇ ਖੜ੍ਹ ਕੇ ਆਪਣੀ ਅਸੈਸਮੈਂਟ ਕਰੋਗੇ, ਆਪਣੇ ਬਾਰੇ ਅੰਦਾਜ਼ਾ ਲਗਾਓਗੇ, ਤਾਂ ਬਹੁਤ ਸਾਰੇ ਤੁਹਾਡੇ ਤੋਂ ਅੱਗੇ ਵੀ ਹੋਣਗੇ, ਪਰ ਉਸ ਤੋਂ ਕਈ ਗੁਣਾ ਲੋਕ ਹੈ ਜਿਹੜੇ ਤੁਹਾਡੇ ਤੋਂ ਪਿੱਛੇ ਹੋਣਗੇ। ਜੇ ਤੁਸੀਂ ਇੱਕ ਦਿਨ ਆਪਣੇ ਲਈ ਸਮਾਂ ਕੱਢ ਕੇ ਆਪਣੇ ਮਨ ਦੀ ਆਵਾਜ਼ ਸੁਣ ਕੇ ਇਸ ਗੱਲ 'ਤੇ ਫੈਸਲਾ ਕਰੋਗੇ ਕਿ ਤੁਸੀਂ ਕਿਹਨਾਂ ਨੂੰ ਜ਼ਿਆਦਾ ਤਵੱਜੋ ਦਿੰਦੇ ਹੋ, ਤਾਂ ਉਹਦੇ ਨਾਲ ਤੁਹਾਡੇ ਮਨ ਨੂੰ ਸਕੂਨ ਮਿਲੂਗਾ। ਚੀਜ਼ਾਂ ਦੀ ਪ੍ਰਾਪਤੀ ਜਿੰਨਾ ਚਿਰ ਤੁਹਾਡੇ ਕੋਲੇ ਨਹੀਂ, ਉਨਾ ਚਿਰ ਤੁਹਾਨੂੰ ਉਹ ਬਹੁਤ ਜ਼ਿਆਦਾ ਉਤਸ਼ਾਹਿਤ ਕਰਦੀਆਂ ਕਿ ਮੈਂ ਇਹਨਾਂ ਨੂੰ ਲਵਾਂ। ਫਾਰ ਐਗਜ਼ਾਮਪਲ, ਤੁਸੀਂ ਕੋਈ ਵੱਡੀ ਤੋਂ ਵੱਡੀ ਕਾਰ ਲੈ ਕੇ ਆਏ ਅਤੇ ਜਦੋਂ ਉਸ ਨੂੰ ਲੈ ਕੇ ਤੁਸੀਂ ਸੜਕ 'ਤੇ ਨਿਕਲਦੇ ਹੋ ਤਾਂ ਤੁਹਾਨੂੰ ਉਸ ਨਾਲ ਦੀਆਂ ਵੀਹ ਕਾਰਾਂ ਦੇ ਵਿੱਚ ਫਿਰਦੇ ਹੋਰ ਲੋਕ ਮਿਲ ਜਾਂਦੇ ਹੈ ਅਤੇ ਮਹੀਨੇ ਦੋ ਮਹੀਨੇ ਬਾਅਦ ਤੁਹਾਨੂੰ ਲੱਗਣ ਲੱਗ ਜਾਂਦਾ ਹੈ ਕਿ ਸ਼ਾਇਦ ਮੇਰੇ ਵਰਗੇ ਇਸ ਦੁਨੀਆ ਦੇ ਵਿੱਚ ਹੋਰ ਬਥੇਰੇ ਹੈ। ਇਸ ਕਰਕੇ ਇਸ ਵਹਿਮ ਵਿੱਚੋਂ ਜਿੰਨਾ ਛੇਤੀ ਮਨੁੱਖ ਨਿਕਲ ਜੇ ਕਿ ਉਸ ਨੂੰ ਵਸਤਾਂ ਦੇ ਨਾਲ ਖੁਸ਼ੀ ਮਿਲੂਗੀ, ਉਨਾ ਹੀ ਛੇਤੀ ਉਹ ਆਪਣੇ ਜੀਵਨ ਨੂੰ ਠੀਕ ਤਰੀਕੇ ਨਾਲ ਜਿਉਣਾ ਸਿੱਖ ਸਕਦਾ ਹੈ। ਜੇ ਜੀਵਨ ਵਸਤਾਂ ਕਾਰਨ ਜਾਂ ਉਹਦੇ ਮਨ ਦੇ ਵਿੱਚ ਪਈਆਂ ਲਾਲਸਾਵਾਂ ਕਾਰਨ ਉਸ ਨੂੰ ਇਸ ਰੂਪ ਦੇ ਵਿੱਚ ਜਿਉਣਾ ਚਾਹੁੰਦਾ ਹੈ, ਤਾਂ ਉਸ ਨੂੰ ਸਮਝ ਲੈਣਾ ਚਾਹੀਦਾ ਕਿ ਉਹ ਠੀਕ ਰਸਤੇ 'ਤੇ ਜੀਵਨ ਨੂੰ ਨਹੀਂ ਲਿਜਾ ਰਿਹਾ। ਜ਼ਿੰਦਗੀ ਦੇ ਇਸ ਪੜਾਅ ਦੇ ਉੱਪਰ ਕਈ ਕਿਸਮ ਦੀਆਂ ਮੈਡੀਕਲ ਜਾਂ ਹਾਰਮੋਨਲ ਤਬਦੀਲੀਆਂ ਵੀ ਆਉਂਦੀਆਂ, ਜਿਹੜੀਆਂ ਹਰ ਮਨੁੱਖ ਅਤੇ ਇਸਤਰੀ ਦੇ ਅਧਖੜ ਉਮਰ ਦੇ ਪੜਾਅ ਦੇ ਉੱਪਰ ਉਹ 'ਤੇ ਵੱਡਾ ਅਸਰ ਪਾਉਂਦੀਆਂ। ਜੇਕਰ ਅਜਿਹਾ ਕੁਛ ਵਾਪਰਦਾ ਜਿਹਦੇ ਨਾਲ ਉਹਨੂੰ ਲੱਗਦਾ ਕਿ ਸਭ ਕੁਛ ਠੀਕ ਹੋਣ ਦੇ ਬਾਵਜੂਦ ਵੀ ਉਹਦੇ ਅੰਦਰ ਉਦਾਸੀਨਤਾ ਜਾਂ ਉਦਾਸੀ ਕਿਉਂ ਹੈ, ਤਾਂ ਉਸ ਨੂੰ ਜ਼ਰੂਰ ਕਿਸੇ ਮਨੋ ਚਿਕਿਤਸਕ ਦੀ, ਸਾਈਕੈਟਰਿਸਟ ਦੀ ਸਲਾਹ ਲੈਣੀ ਚਾਹੀਦੀ ਹੈ। ਇਸ 'ਚ ਕੋਈ ਹਰਜ ਨਹੀਂ ਹੈ। ਪਰ ਇਹਦੇ ਨਾਲ ਨਾਲ ਜੇ ਉਹ ਵਿਅਕਤੀ ਇਹਨਾਂ ਸਾਰੀਆਂ ਅਲਾਮਤਾਂ ਤੋਂ ਬਚਣਾ ਚਾਹੁੰਦਾ ਹੈ ਤਾਂ ਨਿਯਮਿਤ ਤੌਰ 'ਤੇ ਬਾਹਰ ਨਿਕਲਣਾ ਸ਼ੁਰੂ ਕਰੇ, ਚੰਗੀਆਂ ਕਿਤਾਬਾਂ ਨੂੰ ਪੜ੍ਹਨ ਦਾ ਉੱਦਮ ਕਰੇ ਅਤੇ ਇਹਦੇ ਨਾਲ ਚੰਗੇ ਲੋਕਾਂ ਦੀ ਸੰਗਤ ਕਰਨ ਦੀ ਵੀ ਕੋਸ਼ਿਸ਼ ਕਰੇ, ਨਾ ਕਿ ਆਪਣੇ ਅੰਦਰ ਨੂੰ ਮੁੜਦਾ ਜਾਵੇ, ਆਪਣੇ ਅੰਦਰ ਦੀਆਂ ਗੁੰਝਲਾਂ ਤੇ ਕਹਾਣੀਆਂ ਨੂੰ ਵਧਾ ਚੜ੍ਹਾ ਕੇ ਦੇਖੀ ਜਾਵੇ। ਜਿੰਨਾ ਛੇਤੀ ਹੋ ਸਕਦਾ ਕੋਈ ਵਿਅਕਤੀ ਆਪਣੇ ਅੰਦਰ ਦੱਬੀਆਂ ਇੱਛਾਵਾਂ, ਆਪਣੀਆਂ ਲਾਲਸਾਵਾਂ, ਉਮਰ ਦੇ ਇਸ ਪੜਾਅ ਦੀਆਂ ਚੁਣੌਤੀਆਂ ਤੋਂ ਖਹਿੜਾ ਛਡਾ ਲੂਗਾ, ਉਨੀ ਛੇਤੀ ਹੀ ਉਹ ਵਿਅਕਤੀ ਡਿੱਪਰੈਸ਼ਨ ਵਰਗੀ ਬਿਮਾਰੀ ਤੋਂ ਪਾਰ ਪਾ ਸਕਦਾ ਹੈ। ਸਾਡੇ ਬਹੁਤ ਸਾਰੇ ਚਿੰਤਕ, ਪੜ੍ਹੇ ਲਿਖੇ ਵਿਅਕਤੀ ਜਿਹੜੇ ਸਮਾਜ ਨੂੰ ਸੇਧ ਦਿੰਦੇ ਹੈ, ਕਿਤੇ ਨਾ ਕਿਤੇ ਉਹਨਾਂ ਵਿੱਚ ਵੀ ਦੇਖਿਆ ਜਾਂਦਾ ਕਿ ਇਸ ਕਿਸਮ ਦੀਆਂ ਅਲਾਮਤਾਂ ਪਾਈਆਂ ਜਾਂਦੀਆਂ। ਇਹ ਹਮੇਸ਼ਾ ਹੀ ਕਈ ਵਾਰ ਵਿਅਕਤੀ ਦੂਸਰਿਆਂ ਨਾਲ ਤੇ ਕਈ ਵਾਰ ਆਪਣੇ ਆਪ ਨਾਲ ਕੰਪੀਟੀਸ਼ਨ ਕਰਕੇ ਇਸ ਕਿਸਮ ਦੀ ਸਥਿਤੀ ਦੇ ਵਿੱਚ ਪਹੁੰਚ ਜਾਂਦਾ ਹੈ। ਇਸ ਲਈ ਦੋਸਤੋ, ਸਾਨੂੰ ਆਪਣੇ ਲਈ ਆਤਮ ਚਿੰਤਨ ਕਰਨਾ ਚਾਹੀਦਾ ਹੈ, ਮੈਡੀਟੇਸ਼ਨ ਕਰਨੀ ਚਾਹੀਦੀ ਹੈ, ਦੇਖਣਾ ਚਾਹੀਦਾ ਹੈ ਕਿ ਜਦੋਂ ਅਸੀਂ ਚੁੱਪ ਕਰਕੇ ਚੁੱਪ ਦੀ ਆਵਾਜ਼ ਸੁਣਦੇ ਹਾਂ ਤੇ ਉਹਦੇ ਕੀ ਅਰਥ ਹੈ, ਉਹ ਸਾਡੇ ਜੀਵਨ ਨੂੰ ਕਿਵੇਂ ਬਦਲ ਸਕਦਾ ਹੈ। ਕੀ ਅਸੀਂ ਜੀਵਨ ਦੇ ਵਿੱਚ ਹਮੇਸ਼ਾ ਹੀ ਇੱਕੋ ਰਫ਼ਤਾਰ ਨਾਲ ਦੌੜ ਸਕਦੇ ਹਾਂ? ਕੀ ਜੀਵਨ ਦੇ ਵਿੱਚ ਅਸੀਂ ਸਾਰਾ ਕੁਝ ਪ੍ਰਾਪਤ ਕਰ ਸਕਦੇ ਹਾਂ? ਕੀ ਸਾਡੇ ਜੀਵਨ ਵਿੱਚ ਜੋ ਅਸੀਂ ਪ੍ਰਾਪਤ ਕਰਨਾ ਲੋਚਦੇ ਹਾਂ ਉਹਦੀ ਬਹੁਤੀ ਲੋੜ ਵੀ ਹੈ ਕਿ ਨਹੀਂ? ਕਈ ਵਾਰੀ ਅਸੀਂ ਬਿਨਾਂ ਲੋੜ ਤੋਂ ਹੀ ਸਮਾਨ ਇਕੱਠਾ ਕਰੀ ਜਾਂਦੇ ਹਾਂ। ਇਸ ਕਰਕੇ ਜ਼ਿੰਦਗੀ ਦੇ ਵਿੱਚ ਜਿੰਨਾ ਹੋ ਸਕੇ ਆਪਣੇ ਆਪ ਨੂੰ ਬਹੁਤ ਸਾਰੀਆਂ ਇਸ ਕਿਸਮ ਦੀਆਂ ਲਾਲਸਾਵਾਂ ਤੇ ਇੱਛਾਵਾਂ ਤੋਂ ਮੁਕਤ ਕਰਕੇ ਰੱਖਣਾ ਚਾਹੀਦਾ। ਜਿੰਨਾ ਛੇਤੀ ਮੁਕਤ ਕਰਕੇ ਰੱਖਾਂਗੇ, ਉਨਾ ਹੀ ਛੇਤੀ ਜਿਹੜਾ ਉਹ ਵਿਅਕਤੀ ਹੈ ਉਹ ਜੀਵਨ ਦੇ ਇਹਨਾਂ ਖਾਸ ਕਿਸਮ ਦੀਆਂ ਸਮੱਸਿਆਵਾਂ ਤੋਂ ਪਾਰ ਪਾਉਣ ਦੇ ਵਿੱਚ ਸਫਲ ਹੋਊਗਾ। ਮੈਨੂੰ ਉਮੀਦ ਹੈ ਕਿ ਅਸੀਂ ਆਪਣੇ ਮਨ ਦੇ ਵਿੱਚ ਪਏ ਹੋਏ ਇਕੱਲੇਪਣ ਨੂੰ, ਸਾਡੇ ਮਨ ਦੇ ਵਿੱਚ ਛੋਟੀਆਂ-ਛੋਟੀਆਂ ਚੀਜ਼ਾਂ ਕਾਰਨ ਪੈਦਾ ਹੋਏ ਤਣਾਅ ਨੂੰ ਜਾਂ ਇਸ ਕਿਸਮ ਦੀਆਂ ਪਰਿਸਥਿਤੀਆਂ ਨੂੰ ਅਸੀਂ ਦੂਰ ਕਰ ਸਕਦੇ ਹਾਂ। ਇਹਦੇ ਲਈ ਰੋਜ਼ ਖੁਸ਼ ਰਹਿਣ ਦੀ ਕੋਸ਼ਿਸ਼ ਕਰੋ, ਰੋਜ਼ ਕਸਰਤ ਕਰੋ, ਚੰਗਾ ਖਾਣ ਪਾਣ, ਚੰਗੀ ਨੀਂਦ, ਚੰਗੀ ਸੋਚ ਹੈ ਜਿਹੜੀ ਉਹ ਤੁਹਾਨੂੰ ਇਸ ਚੀਜ਼ ਦੇ ਨਾਲ ਜੋੜ ਸਕਦੀ ਹੈ। ਜੇ ਇਹ ਸਾਰੀਆਂ ਚੀਜ਼ਾਂ ਤੁਸੀਂ ਲਗਾਤਾਰ ਕਰੋਗੇ ਤਾਂ ਪੂਰਨ ਉਮੀਦ ਹੈ ਤੁਸੀਂ ਬੜੀ ਜਲਦੀ ਇਹ ਸਾਰੀ ਅਲਾਮਤ ਤੋਂ ਖਹਿੜਾ ਛੁਡਾ ਸਕਦੇ ਹੋ, ਕਿਉਂਕਿ ਇਹ ਰੱਜੇ ਪੁੱਜੇ ਹੋਣ ਦੀ ਜਾਂ ਕਿਸੇ ਖਾਸ ਕੰਮ ਤੋਂ ਵਿਹਲੇ ਹੋਣ ਦੀ ਅਲਾਮਤ ਹੈ। ਇਸ ਨੂੰ ਥੋੜ੍ਹੇ ਡਾਕਟਰੀ ਸਹਾਇਤਾ ਨਾਲ, ਥੋੜ੍ਹੇ ਆਪਣੇ ਜੀਵਨ ਸ਼ੈਲੀ ਵਿੱਚ ਬਦਲਾਅ ਕਰਕੇ ਇਸ ਨੂੰ ਠੀਕ ਕੀਤਾ ਜਾ ਸਕਦਾ ਹੈ। ਧੰਨਵਾਦ।